ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੇ ਅੱਜ ਆਪਾਂ ਨਾ ਜੇ ਗੱਲ ਕਰੀਏ 25 ਤਰੀਕ ਆ, ਤੇ 25 ਤਰੀਕ ਵਾਲੇ ਦਿਨ ਆਪਾਂ ਗਏ ਸੀ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ, ਤੇ ਮਸਤੂਆਣਾ ਸਾਹਿਬ ਕੰਨੀ ਆਪਾਂ ਅੱਜ ਤੁਹਾਨੂੰ ਨਾ ਆਪਾਂ ਇਹ ਕਹਿ ਸਕਦੇ ਹਾਂ ਵੀ ਗੁਰੂ ਘਰ ਦਾ ਫਾਰਮ ਹਨਾ। ਤੁਸੀਂ ਇਹ ਦੇਖ ਲਓ ਵੀ ਹਰ ਇੱਕ ਪ੍ਰਕਾਰ ਦੀ ਆਪਾਂ ਜੇ ਗੱਲ ਕਰੀਏ ਗਾਂ ਮੱਝ ਮਿਲੂਗੀ ਤੁਹਾਨੂੰ। ਤੇ ਆਹ ਦੇਖ ਲਓ, ਇੱਕ ਛੋਟਾ ਜਿਹਾ ਰੋਜ਼ ਬੈਠਾ। ਅੱਜ ਆਪਾਂ ਇਹ ਫਾਰਮ ਨੂੰ ਵੀ ਦਿਖਾਵਾਂਗੇ ਤੇ ਚੰਗਾ ਲੱਗਿਆ ਪਸ਼ੂ ਧਾਣਾ ਜਿਹੜਾ ਇੱਥੋਂ ਦਾ ਤੇ ਸ਼ੇਅਰ ਜ਼ਰੂਰ ਕਰਿਓ। ਮੈਂ ਮੋਟੀ ਮੋਟੀ ਨਿਗਾਹ ਜੀ ਮਰਵਾਊਂਗਾ। ਬਾਕੀ ਯਾਰ ਨਾ ਇੱਥੇ ਦੇਖੋ ਤੁਸੀਂ ਹਨਾ, ਜਿਹੜੇ ਹੈਗੇ ਪ੍ਰਬੰਧ, ਇੱਥੇ ਤਾਂ ਕੋਈ ਘਾਟ ਹੀ ਨਹੀਂ ਰਹਿ ਸਕਦੀ। ਤੇ ਇੱਕ ਸਾਰਿਆਂ ਨੂੰ ਵਧੀਆ ਗੱਲ ਮੈਨੂੰ ਇਹ ਲੱਗੀ, ਇੱਥੇ ਖੁਰਨੀਆਂ ਜਿਹੜੀਆਂ ਹੈਗੀਆਂ ਨਾ ਬਹੁਤ ਘੈਂਟ ਗੋਲ ਖੁਰਨੀਆਂ, ਤੁਸੀਂ ਆਹ ਦੇਖ ਲਓ ਕਿਹੇ ਜਿਹੀਆਂ ਤੇ ਬਹੁਤ ਸੋਹਣੀਆਂ ਸੋਹਣੀਆਂ ਯਾਰ, ਕਹਿਣ ਨੂੰ ਕੀ ਹੈ ਵੀ ਜੀ ਲੱਗਦਾ ਇੱਥੇ ਦੇਖ ਕੇ ਹਨਾ। ਆਹ ਦੇਖਿਓ ਤੇ ਆਹ ਦੇਖ ਲਓ ਤੁਸੀਂ, ਕਈ ਵੀਰ ਹੁੰਦੇ ਆ ਘਰੇ ਪਸ਼ੂ ਹੁੰਦੇ ਆ ਹਨਾ, ਤੇ ਉਹ ਇੱਥੇ ਚੜ੍ਹਾ ਵੀ ਜਾਂਦੇ ਨੇ। ਤੇ ਆਹ ਦੇਖੋ ਗਾਂ ਕਿੱਡੀ ਪਿਆਰੀ ਹੈ, ਤੇ ਉਹ ਸਾਹਮਣੇ ਦੇਸੀ ਗਾਵਾਂ ਖੜੀਆਂ ਨੇ ਤੇ ਮੈਂ ਮੱਝਾਂ ਵੀ ਦਿਖਾਊਂਗਾ। ਆਹ ਦੇਖ ਲਓ HF ਨਸਲ ਦੀਆਂ ਗਾਵਾਂ। ਬਾਕੀ ਯਾਰ ਨਿੱਘ ਬਹੁਤ ਹੈ ਇੱਥੇ ਹਨਾ। ਜੇ ਊਂ ਦੇਖਿਆ ਜਾਵੇ ਵੀ ਬਾਹਰ ਬਹੁਤ ਠੰਡ ਹੋਊ, ਇੱਥੇ ਤਾਂ ਕੰਧਾਂ ਹੀ ਮੈਨੂੰ ਐਂ ਲੱਗਦਾ ਵੀ ਡਬਲ ਡਬਲ ਤਾਂ ਕੰਧਾਂ ਹੀ ਨੇ ਇਹ ਹੈਂ। ਆਜੋ ਮੈਂ ਇੱਧਰਲੇ ਪਾਸੇ ਤੁਹਾਨੂੰ ਮੱਝਾਂ ਦਿਖਾਉਣਾ। ਤੇ ਇੱਧਰਲੇ ਪਾਸੇ ਖੁਰਨੀ ਦੇਖ ਲਓ, ਜਿੰਨੇ ਮਰਜ਼ੀ ਪਸ਼ੂ ਬੰਨੇ ਜਾ ਸਕਦੇ ਇੱਥੇ। ਤੇ ਆਹ ਆ ਗਏ ਕਟਰੂ ਹਨਾ। ਤੇ ਆਹ ਦੇਖ ਲਓ ਤੁਹਾਨੂੰ ਮੱਝਾਂ ਇੱਥੇ ਕਿਹੋ ਜਿਹੀਆਂ, ਬਹੁਤ ਚੰਗੀਆਂ ਚੰਗੀਆਂ ਮੱਝਾਂ ਵੀ ਇੱਥੇ। ਆਹ ਦੇਖ ਲਓ ਝੋਟੀਆਂ। ਪਰ ਇੱਥੇ ਯਾਰ ਮੈਂ ਕਹਿੰਦਾ ਵੀ ਕੀ ਘਾਟ ਨਹੀਂ ਕੋਈ ਵੀ ਰਹਿ ਸਕਦੀ। ਤੇ ਮੈਂ ਕਿਹਾ ਚਲੋ ਦਿਖਾ ਦੇਈਏ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਹਨਾ। ਹੁਣ ਸਾਰੀਆਂ ਬੈਠੀਆਂ ਉੱਠ ਖੜਨਗੀਆਂ ਆਪਾਂ, ਤੇ ਇੱਥੋਂ ਹੀ ਦਿਖਾ ਦਈਏ ਤੁਹਾਨੂੰ ਦੂਰੋਂ। ਚੱਲ ਕੋਈ ਗੱਲ ਨਹੀਂ, ਦੇਖਦੇ ਹਾਂ ਆਪਾਂ। ਤੇ ਬੋਚਕਦੇ ਨੇ ਇੱਕ ਚੱਕੜ ਵੀ ਜ਼ਿਆਦੇ ਆ। ਨਾਲ ਹੀ ਦੇਖੋ ਤੁਸੀਂ, ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਇੱਕ ਤਾਂ ਖੁਰਲੀ ਆ ਗਈ ਹੈ ਨਾ, ਖੁਰਲੀ ਇਸ ਤਰ੍ਹਾਂ ਦੀ ਬਣਨੀ ਚਾਹੀਦੀ ਹੈ ਗੋਲ, ਥੱਲੋਂ ਦੇਖ ਲਓ ਤੁਸੀਂ ਖਾਲੀ ਹੈ ਤੇ ਖੁਰਨੀ ਗੋਲ ਵਿੱਚੋਂ। ਤੇ ਇੱਕ ਫਰਸ਼ ਦੇਖ ਲਓ ਖੜ੍ਹਵੀਂ ਇੱਟ ਦਾ ਲੱਗਿਆ ਹੋਇਆ ਹੈਗਾ ਹੈ ਨਾ। ਤੇ ਇਹ ਫਰਸ਼ ਨਾ ਤਾਂ ਬੈਠੇ ਮਿੱਤਰੋ, ਇਹ ਬਹਿੰਦਾ ਬੂੰਦਾ ਨਹੀਂ ਹੈਗਾ, ਇਹਦੀ ਇੱਟ ਦਬਦੀ ਨਹੀਂ ਹੈਗੀ, ਤਾਂ ਕਰਕੇ ਇਹ ਜਿਹੇ ਫਰਸ਼। ਆਹ ਮੱਝ ਦੇਖੋ, ਜੇ ਮੈਂ ਤੁਹਾਨੂੰ ਇਹ ਮੱਝ ਕਹਾਂ ਹਨਾ, ਕਿੱਡੀ ਵੱਡੀ ਮੱਝ ਆ ਯਾਰ, ਕੱਦ ਕਾਠ ਦੇਖ ਲਓ ਤੁਸੀਂ ਹਨਾ, ਘਾਟਾਂ ਹੀ ਨਹੀਂ ਮੈਂ ਕਿਹਾ ਕਾਸੇ ਦੀਆਂ। ਇਹ ਗੁਰੂ ਘਰ ਦਾ ਫਾਰਮ ਆ ਗਿਆ ਹਨਾ, ਇੱਥੇ ਕੋਈ ਚੀਜ਼ ਦੀ ਘਾਟ ਨਹੀਂ ਹੈਗੀ, ਤੁਹਾਨੂੰ ਪਤਾ ਹੀ ਆ। ਤੇ ਆਹ ਦੇਖ ਲਓ ਤੁਸੀਂ ਮੱਝਾਂ ਜਿਹੜੀਆਂ ਕਿੱਡੀਆਂ ਕਿੱਡੀਆਂ, ਤੇ ਨਾਲ ਹੀ ਢਾਲ ਇਹੋ ਜਿਹੀ ਮੈਂ ਦੇਖੀ ਨਹੀਂ ਕਦੇ ਫਾਰਮ 'ਚ ਦੇਖੀ ਗਈ ਨਾ ਕਿਸੇ 'ਚ। ਇਹਨੂੰ ਮੈਨੂੰ ਐਂ ਲੱਗਦਾ ਕਿੰਨੇ ਸਾਲ ਹੀ ਹੋ ਗਏ ਹੋਣਗੇ, 30-35 ਸਾਲ ਹੋ ਗਏ ਹੋਣਗੇ, ਨਾ ਕੋਈ ਇੱਟ ਘਸੀ। ਤੇ ਢਾਲ ਦੇਖ ਲਓ ਇਹ ਜੀ, ਹਨੇਰਾ ਬਾਕੀ ਇੱਥੇ ਪੂਰਾ ਪੈਂਦਾ ਹਨੇਰਾ। ਤੇ ਆਹ ਮੱਝਾਂ ਖੜੀਆਂ ਨੇ ਹਨਾ। ਕਿਵੇਂ ਲੱਗਿਆ ਤੁਹਾਨੂੰ ਇਹ ਚੀਜ਼ ਨਾ ਯਾਰ, ਮੈਂ ਕਹਿੰਦਾ ਵੀ ਬਾ ਕਮਾਲ। ਆਹ ਦੇਖ ਲਓ ਕਿੱਡੇ ਕਿੱਡੇ ਥੰਮਲੇ ਤੇ ਐਡੇ ਐਡੇ ਫਾਰਮ ਜੇ, ਮਤਲਬ ਮੈਂ ਕਹਿੰਦਾ ਵੀ ਪਾਉਣਾ ਹੋਵੇ ਤੇ ਕਿੰਨੇ ਰੁਪਈਏ ਲੱਗ ਜਾਣਗੇ। ਤੇ ਕਿਵੇਂ ਲੱਗਿਆ ਤੁਹਾਨੂੰ ਹਨਾ? ਜੇ ਕਿਸੇ ਨੇ ਫਰਸ਼ ਵੀ ਲਾਉਣਾ ਨਾ, ਫਰਸ਼ ਲਾਓ ਐਸੇ ਤਰ੍ਹਾਂ।
ਜਿਵੇਂ ਆਹ ਫਰਸ਼ ਲੱਗਿਆ ਹੋਇਆ, ਠੀਕ ਹੈ ਨਾ, ਇਹਦੀ ਇੱਟਾਂ ਉੱਟਾਂ ਘਸਣ ਨਾ ਕੁਛ ਹੋਰ ਹੈਂ। ਖੁਰਲੀਆਂ ਮੈਨੂੰ ਬਹੁਤ ਪਸੰਦ ਆਈਆਂ ਇੱਥੋਂ ਦੀਆਂ। ਠੀਕ ਹੈ ਵੀ ਮੈਂ ਕਿਹਾ ਬਾਕੀ ਦੇਖਿਆ ਤੁਸੀਂ, ਮੈਂ ਕਹਿੰਦਾ ਵੀ ਜਿਹੜਾ ਏਰੀਏ ਦੇ ਵਿੱਚ ਇੱਥੇ ਆਉਂਦਾ ਹੈ ਨਾ ਅਤੇ ਉਹ ਦੇਖਿਆ ਤਾਂ ਮੈਨੂੰ ਐਂ ਲੱਗਦਾ ਵੀ ਸਭ ਨੇ ਆ, ਕੋਈ ਵੀ ਬੰਦਾ ਇਸ ਨੂੰ ਦੇਖੇ ਬਿਨਾਂ ਵਾਂਝਾ ਨਹੀਂ ਰਿਹਾ ਹੋਣਾ। ਅਤੇ ਪਰ ਤੁਸੀਂ ਕਈ ਵਾਰੀ ਕਿਸੇ ਨੇ ਨਹੀਂ ਦੇਖਿਆ ਹੁੰਦਾ, ਅਤੇ ਮੈਂ ਕਿਹਾ ਦਿਖਾ ਦਈਏ ਫਾਰਮ। ਅਤੇ ਫਾਰਮ ਹਾਊਸ ਦੇਖੋ, ਪੱਖੇ ਪੁੱਖੇ ਉੱਤੇ ਯਾਰ ਗਿਣਤੀ ਕਰ ਲਓ ਹੈ ਨਾ, ਕੋਈ ਗਿਣਤੀ ਆਪਾਂ ਕਰ ਨਹੀਂ ਸਕਦੇ, ਇੰਨੇ ਤਾਂ ਪੱਖੇ ਲੱਗੇ ਆ। ਅਤੇ ਮੈਨੂੰ ਬਹੁਤ ਸੋਹਣਾ ਲੱਗਦਾ ਹੁੰਦਾ ਇੱਥੇ ਆ ਕੇ ਜਦੋਂ ਆਪਾਂ ਆਉਣੇ ਹੁੰਦੇ ਹਾਂ, ਪਰ ਆਪਾਂ ਆ ਕੇ ਹੀ ਜਾਂਦੇ ਹੁੰਦੇ ਹਾਂ, ਐਂ ਨਹੀਂ ਹੈਗਾ ਵੀ ਆਪਾਂ ਮਤਲਬ ਇੱਥੋਂ ਨਾ ਹੋ ਕੇ ਜਾਈਏ। ਠੀਕ ਹੈ ਵੀ ਦੋਸਤੋ, ਧੰਨਵਾਦ ਤੁਹਾਡਾ।